ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਬਿਠਵਾ। ਮੇਰੀ ਲੜਾਈ ਮੈਨੂੰ ਇਹਨਾਂ ਨੇ ਬੰਦਿਆਂ ਨੇ ਸੱਤ ਛੇਆਂ ਬੰਦਿਆਂ ਨੇ ਘੇਰ ਕੇ ਨੌ ਸਵਾ ਨੌ ਵਜੇ ਮੈਨੂੰ ਬਾਰਾਂ ਦੋ ਚੌਵੀ ਨੂੰ ਮੈਨੂੰ ਸੱਟਾਂ ਲਾਈਆਂ ਵਾ। ਤਿੰਨ ਸੌ ਸੱਤ ਦਾ ਮੇਰਾ ਪਰਚਾ ਦਰਜ ਹੋਇਆ ਵਾ, ਜੋ ਮੈਂ ਅੱਜ ਤੱਕ ਕੋਈ ਕੰਮ ਕਰਨ ਜੋਗਾ ਨਹੀਂ ਗਾ। ਮੇਰੀਆਂ ਸੱਟਾਂ ਇੰਨੀਆਂ ਗੰਭੀਰ ਵਾ ਤੇ ਅੱਜ ਤੱਕ ਪੁਲਿਸ ਨੇ ਮੇਰਾ ਕੋਈ ਐਫ ਆਈ ਦਰਜ ਨਹੀਂ ਕੀਤੀ, ਮੇਰਾ ਕੋਈ ਇਹਨਾਂ ਨੇ ਬੈਨੀਫਿਟ ਨਹੀਂ ਦਿੱਤਾ, ਜੋ ਕਿ ਅਸੀਂ ਸਕਾਸਾ ਕਰਦੇ ਹਾਂ। ਸਾਡਾ ਇਹਨਾਂ ਨੇ ਇਤਰਾਜ਼ ਨਹੀਂ ਪੇਸ਼ ਕੀਤਾ। ਹੁਣ ਇਹਨਾਂ ਨੇ ਬਾਅਦ 'ਚ ਆਹ ਕੱਲ੍ਹ ਪਰਸੋਂ ਸਾਡੇ ਕੱਲ੍ਹ ਸਾਡੇ ਬੰਦੇ ਮਾਰਤੇ ਦੋ, ਬਲਰਾਜ ਸਿੰਘ, ਨਿਰਮਲ ਸਿੰਘ, ਤੇ ਇਹ ਸਾਡਾ ਭਤੀਜਾ ਆਪਣੀ ਘਰ ਦੀ ਚੜਾਉਣ ਵਾਸਤੇ ਆਇਆ ਸੀਗਾ ਤੇ ਇਹਨਾਂ ਨੇ ਚੌਹਾਂ ਬੰਦਿਆਂ ਨੇ ਪਹਿਲਾਂ ਘੇਰਿਆ ਤੇ ਮੁੜ ਕੇ ਬਾਅਦ ਦੇ ਵਿੱਚ ਬ- ਮ- ਅੰਗਰੇਜ਼ ਸਿੰਘ ਉਹਦਾ ਮਤਗੀਰ ਉਹਨਾਂ ਦਾ ਆ ਗਿਆ। ਇਹਨਾਂ ਨੇ ਗੋਲੀ ਇੰਨੀ ਚਲਾਈ ਆ ਜੋ ਸਾਡੇ ਬੰਦੇ ਮ, ਪੰਜ ਛੇ ਸ- ਤਰਸੇਮ ਸਿੰਘ, ਕੁਲਵਿੰਦਰ ਸਿੰਘ, ਗੁਰਪ੍ਰੀਤ, ਆਪਣੇ ਅ, ਅ, ਮੇਜਰ ਮੇਜਰ ਸਿੰਘ ਤੇ ਬ- ਬਲਰਾਜ ਸਿੰਘ ਮਰ ਗਿਆ ਵਿਚਾਰਾ ਤੇ ਨਿਰਮਲ ਸਿੰਘ ਮਰ ਗਿਆ। ਤੇ ਇਹਨਾਂ ਨੇ ਸਾਡੇ ਤੇ ਅੰਨ੍ਹੇਵਾਹ ਬੰਦੇ ਗੋਲੀਆਂ ਚਲਾਈਆਂ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹ ਬਦਮਾਸ਼ੀਆਂ ਕਰਦੇ ਆ। ਇਹ ਕਾ- ਜਿਹੜਾ ਰਾਜ ਆਮ ਪਾਰਟੀ ਦਾ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ, ਸਾਡੇ ਪਿੰਡ ਦਾ ਹੀ ਰੱਖਤਾ ਵਾ। ਸਮੈਕ ਵੇਚਦਾ, ਨਸ਼ੇ ਵੇਚਦਾ ਤੇ ਨਜਾਇਜ਼ ਮਜ਼੍ਹਬੀ ਸਿੰਘਾਂ ਨੇ ਪਿਸਤੌਲ ਲੈ ਕੇ ਦਿੱਤੇ ਆ, ਜਿਹੜੇ ਇਹ ਕੱਲ੍ਹ ਗੋਲੀਆਂ ਚਲਾ ਕੇ ਇੱਥੇ ਗਏ ਬੰਦੇ ਇਹਨਾਂ ਜ਼ਿਆਦਾ ਗੰਭੀਰ ਜ਼ਖਮੀ ਕੀਤੇ ਆ।
ਕਾਰਨ ਕੀ ਸਮਝਦੇ ਜੀ ਵੀ ਕੀ ਗੱਲ?
ਕਾਰਨ ਜਨਾਬ ਕੋਈ ਨਹੀਂ ਗਾ, ਇਹ ਬਦਮਾਸ਼ੀਆਂ ਨਹੀਂ ਚੱਲਦੀਆਂ। ਕਾਰਨ ਕਾਹਦਾ? ਉਹ ਸਾਡਾ ਬੇਟਾ ਆਪਣੀ ਘਰ ਦੀ ਚੜਾਉਣ ਵਾਸਤੇ ਆਇਆ ਸੀਗਾ ਜਲੰਧਰ, ਉਹ ਪੁਲਿਸ ਨੌਕਰੀ ਕਰਦੀ ਆ, ਆਪਣੇ ਅ, ਅ, ਜਾਣਾ ਡਿਊਟੀ ਉਹਨੇ, ਤੇ ਇਹਨਾਂ ਨੇ ਬੰਦਿਆਂ ਚੌਹਾਂ ਨੇ ਆਣ ਕੇ ਉਹਨੂੰ ਘੇਰ ਲਿਆ। ਇੱਕ ਹਰਪਾਲ ਸਿੰਘ ਭਾਲਾ, ਇੱਕ ਜਸਵੀਰ ਸਿੰਘ ਤੇ ਦੋ ਮੁੰਡੇ ਉਹਦੇ ਨਾਲ ਹੋਰ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਇਹਨਾਂ ਘੇਰਿਆ।
ਬਾਬਾ ਜੀ, ਪਹਿਲੋਂ ਤੁਹਾਡੇ ਤੁਸੀਂ ਦੱਸਿਆ ਵੀ ਮੇਰੇ ਤੇ ਵੀ ਕੋਈ ਉਹਨਾਂ ਨੇ ਸੱਟਾਂ ਲਾਈਆਂ ਸੀ, ਤਾਂ ਪਹਿਲੋਂ ਗ੍ਰਿਫਤਾਰੀ ਹੋਈ ਹੈ? ਕਿਹੜਾ ਪਰਚਾ ਕਿੱਦਾਂ?
ਗ੍ਰਿਫਤਾਰੀ ਕੋਈ ਕਿਸੇ ਦੀ ਗ੍ਰਿਫਤਾਰੀ ਸਾਡੀ ਨਹੀਂ ਹੋਈ, ਸਾਨੂੰ ਤਾਂ ਉੱਦਾਂ ਹੀ ਧੱਕੇ ਖਾਉਂਦੇ ਆ ਤੇ ਪੁਲਿਸ ਜਿਹੜੀ ਸਾਡੀ ਸੁਣਵਾਈ ਕੋਈ ਨਹੀਂ ਕਰਦੀ।
ਹਾਂ, ਕਾਰਨ ਕੀ ਸਮਝਦੇ? ਕੋਈ ਪੋਲੀਟੀਸ਼ੀਅਨ ਪ੍ਰਭਾਵ?
ਔਰ ਇਹ ਜਨਾਬ ਐਮ ਐਲ ਏ ਜੋ ਕਰਦੇ ਆ ਆਮ ਪਾਰਟੀ ਦਾ, ਉਹੀ ਹੋਣ ਡਿਆ ਵਾ। ਇਹ ਕਿਹੜੀ ਸਾਡੀ ਸੁਣਵਾਈ ਕੋਈ ਨਹੀਂ ਕੀਤੀ ਇਹਨੇ।
ਕੌਣ ਐਮ ਐਲ ਏ ਉੱਥੇ? ਕੀ ਲੱਗਦਾ ਉਹਨਾਂ ਦਾ?
ਅੰਮ੍ਰਿਤਪਾਲ ਉਹ ਲੱਗਦਾ ਨਹੀਂ ਉਹਨੂੰ ਚੜਾਵਾ ਚੜਾਇਆ, ਪੰਜ ਲੱਖ ਦਾ ਚੜਾਵਾ ਚੜਾਇਆ, ਸਮੈਕ ਵੇਚੀ ਇਹਨੇ, ਖੁੱਲੀ ਵੇਚੀ ਆ ਤੇ ਇਹਨੇ ਜਦੋਂ ਮਰਜ਼ੀ ਪੈਸੇ ਦੇਈ ਜਾਣਾ।
ਕੀ ਲੱਗਦਾ ਉਹਨਾਂ ਦਾ?
ਅਸੀਂ ਤੇ ਗਰੀਬ ਬੰਦੇ ਆਪਣੀ ਮਿਹਨਤ ਮਜ਼ਦੂਰੀ ਕਰਨ ਵਾਲੇ ਆ।
ਕੱਲ ਦਾ ਪੁਲਿਸ ਵੱਲੋਂ ਤੁਹਾਡੇ ਵੱਲੋਂ ਬਿਆਨ ਨਹੀਂ ਹੋਇਆ ਕੋਈ?
ਕੋਈ ਬਿਆਨ ਨਹੀਂ ਹੋ ਸਕਦਾ ਸਾਨੂੰ। ਉਹਨਾਂ ਦੇ ਪੋਸਟਮਾਰਟਮ ਕਰੋ, ਅਸੀਂ ਜਿੰਨੇ ਸਾਡਾ ਬਿਆਨ ਨਹੀਂ ਹੁੰਦੇ ਉਹਨਾਂ ਚਿਰ ਅਸੀਂ ਪੋਸਟਮਾਰਟਮ ਨਹੀਂ ਕਰ ਸਕਦੇ।
ਹੂੰ
ਅਸੀਂ ਹੁਣ ਤੇ ਇੱਦਾਂ ਹੀ ਰਵਾਂਗੇ, ਭਾਵੇਂ ਸਾਡੀ ਜੋ ਮਰਜ਼ੀ ਹੋਵੇ।
ਹੁਣ ਮੁਲਾਜ਼ਮ ਆਏ ਤੁਹਾਡੇ ਕੋਲ?
ਮੁਲਾਜ਼ਮ ਆਏ ਆ, ਸਾਨੂੰ ਉਹਦੇ ਪੋਸਟਮਾਰਟਮ ਕਰੋ, ਅਸੀਂ ਪੋਸਟਮਾਰਟਮ ਨਹੀਂ ਕਰਨਾ ਜਿੰਨ ਚਿਰ ਸਾਡਾ ਤੁਸੀਂ ਨਿਆਂ ਨਹੀਂ ਸਾਨੂੰ ਦਿੰਦੇ।
ਹਾਂ, ਤੇ ਤੁਸੀਂ ਬਿਆਨ ਨਹੀਂ ਕਰਾਇਆ ਤੇ ਉਹਨਾਂ ਨੂੰ ਕਿਹਾ ਨਹੀਂ ਵੀ ਆ ਸਾਡਾ ਬਿਆਨ ਕਰੋ, ਉਹ ਅੱਗੋਂ ਕੀ ਕਹਿੰਦੇ?
ਅਸੀਂ ਅਸੀਂ ਕਿਹਾ ਬਿਆਨ ਕਰਾਓ, ਆਂਦੇ ਵੀ ਅਸੀਂ ਪਹਿਲਾਂ ਪੋਸਟਮਾਰਟਮ ਕਰੋ ਫਿਰ ਬਿਆਨ ਕਰਨੇ ਆ।
ਹਾਂ ਜੇ
ਅਸੀਂ ਗੋਲੀਆਂ ਚਲਾਉਣ ਵਾਲੇ ਜੀ ਸੱਤ ਅੱਠ ਬੰਦੇ ਤੇ ਗੋਲੀਆਂ ਜਿਹਨਾਂ ਕੋਲ ਪਿਸਤੌਲ ਤੇ ਰ- ਰਫਲਾਂ ਹੈਗੀਆਂ, ਬਾਕੀ ਦਾਤਾਂ ਡਾਂਗਾਂ ਵਾਲੇ ਹੈਗੇ ਤੇ ਦਸ ਬਾਰਾਂ ਬੰਦੇ ਲੈ ਕੇ ਆਇਆ ਵਾ ਅੰਗਰੇਜ਼ ਸਿੰਘ।
ਗੋਲੀਆਂ ਚਲਾਉਣ ਵਾਲੇ ਕਿੰਨੇ ਕੁ ਬੰਦੇ ਆਏ?
ਹੁਣ ਅਗਲੀ ਅ, ਪ੍ਰਸ਼ਾਸਨ ਨੂੰ ਮੰਗ ਕੀ ਹੈ ਜੀ?
ਸਾਨੂੰ ਇਹੋ ਹੀ ਹੈ, ਸਾਨੂੰ ਨਿਆਂ ਮਿਲਣਾ ਚਾਹੀਦਾ। ਸਾਡੇ ਨਜਾਇਜ਼ ਬੰਦੇ ਮਾਰਤੇ ਇਹਨਾਂ ਨੇ।
ਜੇ ਨਿਆਂ ਨਹੀਂ ਮਿਲਦਾ ਫਿਰ ਨੈਕਸਟ ਸਟੈਪ ਕੀ ਹੈ?
ਅਗਲੇ ਜੋ ਮ- ਮੁੜ ਕੇ ਫਿਰ ਕਰਾਂਗੇ, ਚੱਕਾ ਜਾਮ ਕਰਾਂਗੇ ਤੇ ਅਸੀਂ ਮੁੜ ਕੇ ਕਰਾਂਗੇ, ਆਪਣਾ ਸੰਘਰਸ਼ ਜਾਰੀ ਕਰਾਂਗੇ, ਹੋਰ ਕੀ ਕਰਨਾ।
ਠੀਕ।
ਉਹ ਬੰਦੇ ਦਾਖਲ ਅਜੇ,
ਹਾਂਜੀ, ਤੇ ਕੀ ਮੈਟਰ, ਕਾਰਨ ਕੀ ਹੈ?
ਬਿਆਨ ਨਹੀਂ ਲਿਖੇ।
ਪੁਰਾਣੀ ਰੰਜਿਸ਼ ਦਾ ਜਾਂ ਕੀ ਗੱਲ?
ਪੁਰਾਣੀ ਰੰਜਿਸ਼ ਸੀ ਇਹਨਾਂ ਦੀ, ਕੋਈ ਖਾਲ ਖੂਲ ਦਾ ਝਗੜਾ ਸੀ।
ਸਰ, ਉਹ ਪਾਰਟੀ ਦਾ ਇਲਜ਼ਾਮ ਹੈ ਵੀ ਉਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਉਹਦੇ ਬਾਰੇ ਕੀ ਕਹਿਣਾ?
ਸੁਣਵਾਈ ਕਿਉਂ ਨਹੀਂ ਕੀਤੀ ਜਾਈ? ਸੁਣਵਾਈ ਪੂਰੀ ਹੋ ਰਹੀ ਹੈ।
ਸਰ, ਉਹ ਕਹਿੰਦੇ ਵੀ ਸਾਡੇ ਕੋਲ ਰਾਤ ਦੇ ਆਏ, ਸਾਡੇ ਕੋਲ ਕੋਈ ਬਿਆਨ ਨਹੀਂ ਲਿਖਦੇ ਗਏ ਤੇ ਉਲਟਾ ਕਹਿ ਤੇ ਪਹਿਲਾਂ ਪੋਸਟਮਾਰਟਮ ਕਰਾਓ, ਫੇਰ ਬਿਆਨ ਦਿੰਦੇ।
ਦੋਨਾਂ ਪਾਰਟੀਆਂ ਨੇ, ਡਾਕਟਰਾਂ ਨੇ ਅਨਫਿਟ ਲਿਖ ਕੇ ਤੇ ਇਸ ਕਰਕੇ ਬਿਆਨ ਹਾਸਲ ਨਹੀਂ ਕੀਤੇ ਜਾ।
ਠੀਕ। ਕੋਈ ਮੌਕੇ ਦੇ ਗਵਾਹ ਦੀ ਬਿਆਨ ਨਹੀਂ ਹੋਏ?
ਮੌਕੇ ਤੇ ਗਵਾਹ ਜਦੋਂ ਬਿਆਨ ਅਸਲ ਦੇ ਵਿੱਚ ਜਿਹੜੇ ਲੜਾਈ ਸ਼ਾਮਲ ਬੰਦੇ ਉਹਨਾਂ ਦੇ ਬਿਆਨ ਲੈਣੇ ਹੁੰਦੇ ਆਪਾਂ।
ਸਰ, ਹੁਣ ਤੱਕ ਕੋਈ ਕੋਈ ਅਰੈਸਟ ਪਈ ਹੈ?
ਕੋਈ ਮੌਕੇ ਦੀ ਸੀਸੀਟੀਵੀ?
ਅਰੈਸਟ ਅਜੇ ਕੋਈ ਨਹੀਂ ਪਈ।
ਕੋਈ ਮੌਕੇ ਦੀ ਸੀਸੀਟੀਵੀ?
ਸੀਸੀਟੀਵੀ ਅਜੇ ਤੱਕ ਸਾਡੇ ਕੋਲ ਹੈ ਨਹੀਂ ਆ, ਪਰ ਕੋਸ਼ਿਸ਼ ਕਰਾਂਗੇ ਜੇ ਕੋਈ ਲੱਭ ਗਈ ਤੇ।
ਪਰ ਪਾਰਟੀ ਕਹਿ ਰਹੀ ਵੀ ਜਿੰਨਾ ਚਿਰ ਸਾਡੇ ਬਿਆਨ ਨਹੀਂ ਹੁੰਦੇ, ਆਪਾਂ ਪੋਸਟਮਾਰਟਮ ਨਹੀਂ ਕਰਾਂਗੇ, ਉਹਦੇ ਬਾਰੇ ਕੀ?
ਉਹ ਇਹਨਾਂ ਦੀ ਮਰਜ਼ੀ ਹੈ ਜੀ, ਬਿਆਨ ਲਿਖ ਕੇ ਦੇ ਦੇਣਗੇ ਸਾਨੂੰ, ਅਸੀਂ ਬਿਆਨ ਉੱਦਾਂ ਲਿਖ ਲਾਂਗੇ, ਕਿਉਂਕਿ ਡਾਕਟਰ ਜਦੋਂ ਅਨਫਿਟ ਲਿਖ ਕੇ ਦੇ ਫਿਰ ਆਪਾਂ ਕਿਸੇ ਦੇ ਬਿਆਨ ਨਹੀਂ ਲਿਖ ਸਕਦੇ, ਹੈ ਨਾ।
ਬਿਆਨ।
ਟੋਟਲ ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ ਹੈ?
ਟੋਟਲ ਬਾਰੇ ਨਹੀਂ ਕਹਿ ਸਕਦੇ ਆਪਾਂ, ਪਰ ਜਿਹੜੇ ਇੱਕ ਪਾਰਟੀ ਦੇ ਦੋ ਬੰਦੇ ਦਾਖਲ ਆ, ਦੂਜੀ ਪਾਰਟੀ ਦੇ ਛੇ ਬੰਦੇ ਦਾਖਲ ਆ।
ਟੋਟਲ ਕਿੰਨੀਆਂ ਚੱਲੀਆਂ ਸੀ ਗੋਲੀਆਂ ਸਰ?
ਗੋਲੀਆਂ ਦਾ ਨਹੀਂ ਪਤਾ ਜੀ, ਫਿਗਰ ਨਹੀਂ ਦੱਸ ਸਕਦੇ ਆਪਾਂ, ਕਾਫੀ ਚੱਲੀਆਂ।
ਠੀਕ ਹੈ ਸਰ।